ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Ajit Slai kdai channel ਵਿੱਚ। ਅੱਜ ਆਪਾਂ ਤੁਹਾਨੂੰ ਸਲਵਾਰ ਦੇ ਵਿੱਚ ਢਾਲ ਪਾਉਣ ਬਾਰੇ ਦੱਸਾਂਗੇ ਕਿ ਕਿਸ ਤਰ੍ਹਾਂ ਪਾਈ ਜਾਂਦੀ ਹੈ। ਇਹ ਆਪਣੇ ਕੋਲੇ ਢਾਈ ਮੀਟਰ ਕੱਪੜਾ ਹੈ। ਆਪਾਂ ਸਲਵਾਰ ਦੀ ਲੈਂਥ ਸੈਂਤੀ ਇੰਚ ਤਿਆਰ ਰੱਖਣੀ ਹੈ, ਪੰਦਰਾਂ ਇੰਚ ਮੋਰੀ ਹੈ ਅਤੇ ਪੱਚੀ ਇੰਚ ਬੈਲਟ ਹੈ। ਪਹਿਲਾਂ ਆਪਾਂ ਇਹਦੇ ਨਾਲੋਂ ਪੌਂਚਾ ਲਾ ਦੇਣਾ ਹੈ। ਆਪਾਂ ਢਾਲ ਪਾਉਣ ਲਈ ਡੇਢ ਇੰਚ ਪੌਂਚਾ ਵੱਧ ਰੱਖਣਾ ਹੈ। ਢਾਲ ਪਾਉਣ ਲਈ ਆਪਾਂ ਕੱਪੜਾ ਵੱਧ ਲਵਾਂਗੇ ਪੌਂਚੇ ਦਾ। ਬੱਤੀ ਇੰਚ ਆਪਾਂ ਪੌਂਚਾ ਤਿਆਰ ਰੱਖਣਾ, ਡੇਢ ਇੰਚ ਦੀ ਆਪਾਂ ਢਾਲ ਪਾਵਾਂਗੇ, ਇਸ ਕਰਕੇ ਆਪਾਂ ਸਾਢੇ ਤੇਤੀ ਇੰਚ ਲਵਾਂਗੇ। ਤੇ ਪੌਂਚੇ ਦਾ ਤੇ ਬੈਲਟ ਦਾ ਕੱਪੜਾ ਆਪਾਂ ਇਹਦੇ ਨਾਲੋਂ ਅਲੱਗ ਲਾ ਦੇਣਾ। ਇਹਦੇ ਨਾਲੋਂ ਆਪਾਂ ਪੌਂਚਾ ਕੱਟਣਾ। ਪੌਂਚਾ ਆਪਾਂ ਬਾਰਾਂ ਇੰਚ ਪਾਉਣਾ ਹੈ। ਇਹ ਬਾਰਾਂ ਇੰਚ ਚੌੜਾ ਆਪਾਂ ਪੌਂਚਾ ਲਾਤਾ। ਇਹਦੇ ਨਾਲੋਂ ਇਹਦੀ ਆਪਾਂ ਬੈਲਟ ਕੱਟਣੀ ਹੈ। ਪੱਚੀ ਇੰਚ ਬੈਲਟ ਆਪਾਂ ਤਿਆਰ ਰੱਖਣੀ ਹੈ। ਇੱਕ ਇੰਚ ਆਪਾਂ ਸਿਲਾਈ ਲਈ ਵੱਧ ਰੱਖਾਂਗੇ। ਇਹਦੀ ਆਪਾਂ ਕਟਾਈ ਕਰ ਦੇਣੀ ਹੈ। ਇਹ ਆਪਣੀ ਬੈਲਟ
ਚੱਲ।
ਇਹ ਆਪਣੀ ਬੈਲਟ ਹੋ ਗਈ ਸੱਤ ਇੰਚ ਚੌੜੀ ਅਤੇ ਇਹ ਆਪਣੀ ਬੈਲਟ ਹੈ, ਦੇਖੋ ਛੱਬੀ ਇੰਚ, ਇਹ ਸੱਤ ਇੰਚ। ਇਹ ਆਪਣੇ ਪੌਂਚੇ। ਹੁਣ ਆਪਾਂ ਕੁੰਦਿਆਂ ਦੀ ਕਟਾਈ ਕਰਾਂਗੇ। ਇਹ ਆਪਣੇ ਕੁੰਦੇ ਹੋ ਗਏ।
ਕੁੰਦੇ ਦੀ ਨੀਚੇ ਤੋਂ ਚੌੜਾਈ ਢਾਈ ਇੰਚ, ਫਿਰ ਦੂਸਰੀ ਸਾਈਡ ਤੋਂ ਵੀ ਆਪਾਂ ਢਾਈ ਇੰਚ ਹੀ ਲੈਣੀ। ਇਹਨਾਂ ਦੋਨਾਂ ਨਿਸ਼ਾਨਾਂ ਨੂੰ ਮਿਲਾ ਦੇਣਾ ਤੇ ਇਹਨਾਂ ਦੀ ਕਟਾਈ ਕਰ ਦੇਣੀ ਹੈ। ਇਹ ਆਪਣੇ ਕੁੰਦਿਆਂ ਦੀ ਕਟਾਈ ਹੋ ਚੱਲੀ ਹੈ। ਦੇਖੋ, ਇਧਰੋਂ ਆਪਾਂ ਸਾਢੇ ਨੌ ਇੰਚ ਆਸਣ ਲੈਣਾ। ਇਹ ਆਪਣਾ ਆਸਣ ਹੋ ਗਿਆ। ਇਹ ਆਪਣੇ ਕੁੰਦੇ ਹੋ ਗਏ। ਇਹਦੇ ਨਾਲ ਪੌਂਚਾ ਇਸ ਤਰ੍ਹਾਂ ਰੱਖ ਕੇ ਹੁਣ ਆਪਾਂ ਇਹਦੇ ਵਿੱਚ ਢਾਲ ਪਾਵਾਂਗੇ ਡੇਢ ਇੰਚ ਦੀ। ਇਸ ਤਰ੍ਹਾਂ। ਤੇ ਬਾਅਦ ਵਿੱਚ ਇਹਦੀ ਕਟਾਈ ਕਰ ਦੇਣੀ।
ਇਹ ਆਪਣੀ ਸਲਵਾਰ ਦੇ ਵਿੱਚ ਢਾਲ ਹੋ ਗਈ, ਜਿਹਦੇ ਨਾਲ ਸਲਵਾਰ ਪੌਂਚਿਆਂ ਦੇ ਮੂਹਰੇ ਨਹੀਂ ਡੇਗਦੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।